ਸਾਲ ਸੋਲਾਂ ਸੌ ਛੇ, ਸਿੱਖ ਇਤਿਹਾਸ ਦਾ ਉਹ ਮੋੜ ਜਦੋਂ ਧਰਮ ਤੇ ਨਿਆਂ ਦੀ ਰੱਖਿਆ ਵਾਸਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ।
ਉਲਾਹਨੋ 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 ਉਲਾਹਨੋ, ਮੈਂ ਕਾਹੂ ਨ ਦਿਓ, ਮੈਂ ਕਾਹੂ ਨ ਦਿਓ। ਉਲਾਹਨੋ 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 ਉਲਾਹਨੋ, ਮੈਂ ਕਾਹੂ ਨ ਦਿਓ, ਮੈਂ ਕਾਹੂ ਨ ਦਿਓ।
ਉਹਨਾਂ ਦੀ ਸ਼ਹਾਦਤ ਤੋਂ ਬਾਅਦ ਛੇਵੇਂ ਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਸਿੱਖ ਧਰਮ ਨੂੰ ਇੱਕ ਨਵੀਂ ਸੇਧ ਦਿੱਤੀ, ਜੋ ਸੰਸਾਰ ਵਿੱਚ ਮੀਰੀ ਤੇ ਪੀਰੀ ਦਾ ਸੰਕਲਪ ਬਣ ਕੇ ਉੱਭਰੀ। ਪੀਰੀ ਦੇ ਪ੍ਰਤੀਕ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜੀ ਦੇ ਸਾਹਮਣੇ ਮੀਰੀ ਦਾ ਪ੍ਰਤੀਕ ਸ੍ਰੀ ਅਕਾਲ ਤਖਤ ਸਾਹਿਬ ਦੇ ਰੂਪ ਦੇ ਵਿੱਚ ਸਿਰਜਿਆ ਗਿਆ। ਅਕਾਲ ਤਖਤ ਭਾਵ ਸਦੀਵੀ ਅਕਾਲ ਪੁਰਖ ਦਾ ਸਿੰਘਾਸਨ। ਇਹ ਸੰਕਲਪ ਸੀ ਸੰਸਾਰੀ ਤਾਕਤ ਤੇ ਆਤਮਿਕ ਸ਼ਕਤੀ ਦਾ ਸੁਮੇਲ, ਯਾਨੀ ਕਿ ਸਿੱਖ ਵਿੱਚ ਸਿਰਫ ਭਗਤੀ ਹੀ ਨਹੀਂ, ਸੂਰਬੀਰਤਾ, ਨਿਡਰਤਾ, ਨਿਆਂ ਤੇ ਸੁਰੱਖਿਆ ਵਰਗੇ ਗੁਣ ਹੋਣੇ ਵੀ ਜ਼ਰੂਰੀ। ਸ੍ਰੀ ਅਕਾਲ ਤਖਤ ਸਾਹਿਬ ਤੇ ਬੈਠ ਕੇ ਗੁਰੂ ਸਾਹਿਬ ਜੀ ਨੇ ਆਪਣੇ ਮਨ ਦੀ ਫਕੀਰੀ ਦੇ ਨਾਲ-ਨਾਲ ਤਨ ਨੂੰ ਰਾਜਸੀ ਅੰਦਾਜ਼ ਦੇ ਵਿੱਚ ਰੰਗ ਕੇ ਸੰਤ ਤੇ ਸਿਪਾਹੀ ਵਾਲਾ ਰੂਪ ਧਾਰਨ ਕਰ ਲਿਆ। ਧਾਰਮਿਕ ਮਸਲਿਆਂ ਦੇ ਨਾਲ-ਨਾਲ ਇਹ ਸਥਾਨ ਰਾਜਨੀਤਿਕ ਤੇ ਧਾਰਮਿਕ ਜੀਵਨ ਦਾ ਕੇਂਦਰ ਬਣ ਗਿਆ। ਸਮਾਂ ਬੀਤਣ ਦੇ ਨਾਲ-ਨਾਲ ਇਹ ਤਖਤ ਪ੍ਰਭੂ ਸੱਤਾ ਤੇ ਸਵੈਮਾਨ ਦਾ ਪ੍ਰਤੀਕ ਬਣ ਗਿਆ।
ਇੱਕ ਅਪ੍ਰੈਲ ਸੋਲਾਂ ਸੌ ਇੱਕੀ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਮੀਰੀ ਤੇ ਪੀਰੀ ਦੇ ਮਾਲਿਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗ੍ਰਹਿ ਮਾਤਾ ਨਾਨਕੀ ਜੀ ਦੀ ਕੁੱਖੋਂ ਅੰਮ੍ਰਿਤਸਰ ਵਿਖੇ ਗੁਰੂ ਕੇ ਮਹਿਲ ਵਿੱਚ ਹੋਇਆ। ਉਸ ਵੇਲੇ ਹਿੰਦੁਸਤਾਨ ਦੇ ਤਖਤ ਉੱਤੇ ਤਅੱਸਬੀ ਬਾਦਸ਼ਾਹ ਜਹਾਂਗੀਰ ਬੈਠਾ ਸੀ। ਸ੍ਰੀ ਗੁਰੂ ਤੇਗ ਬਹਾਦਰ ਜੀ ਆਪਣੇ ਭੈਣ ਭਰਾਵਾਂ ਵਿੱਚੋਂ ਸਭ ਤੋਂ ਛੋਟੇ ਸਨ। ਆਪ ਦਾ ਨਾਂ ਰੱਖਿਆ ਗਿਆ ਸੀ ਤਿਆਗਮਲ, ਤੇ ਉਹੋ ਜਿਹੀ ਸੀ ਆਪ ਦੀ ਤਿਆਗੀ ਬਿਰਤੀ। ਮਾਇਆ ਤੋਂ ਉਪਰਾਮ ਕਦੇ ਆਪਣੇ ਹੱਥੋਂ ਕੰਗਨ ਲਾਹ ਕੇ ਗਰੀਬਾਂ ਨੂੰ ਦੇ ਆਉਂਦੇ ਤੇ ਕਦੇ ਆਪਣੇ ਤਨ ਦੇ ਕੱਪੜੇ। ਆਪ ਜੀ ਨੇ ਭਾਈ ਗੁਰਦਾਸ ਜੀ ਕੋਲੋਂ ਗੁਰਮੁਖੀ, ਸੰਸਕ੍ਰਿਤ ਆਦਿ ਭਾਸ਼ਾਵਾਂ ਅਤੇ ਭਾਰਤੀ ਦਰਸ਼ਨ ਸ਼ਾਸਤਰ ਦੀ ਸਿੱਖਿਆ ਲਈ ਤੇ ਆਪ ਜੀ ਨੂੰ ਸ਼ਸਤਰ ਵਿੱਦਿਆ ਦਾ ਗਿਆਨ ਦਿੱਤਾ ਬਾਬਾ ਬੁੱਢਾ ਜੀ ਨੇ।
ਬਾਬਾ ਬੁੱਢਾ ਜੀ ਨੇ।
ਸੋਲਾਂ ਸੌ ਪੈਂਤੀ ਈਸਵੀ ਵਿੱਚ ਕਰਤਾਰਪੁਰ ਸਾਹਿਬ ਜ਼ਿਲ੍ਹਾ ਜਲੰਧਰ ਦੇ ਫੌਜਦਾਰ ਅਤੇ ਪੈਂਦੇ ਖਾਨ ਨਾਲ ਹੋਈ ਜੰਗ ਦੌਰਾਨ ਆਪ ਦੀ ਤੇਗ ਨੇ ਜੋ ਜੌਹਰ ਵਿਖਾਏ, ਪਿਤਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪ ਜੀ ਦਾ ਨਾਮ ਬਦਲ ਕੇ ਰੱਖਿਆ ਤੇਗ ਬਹਾਦਰ। ਸੰਨ ਸੋਲਾਂ ਸੌ ਚੁਤਾਲੀ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਨੂੰ ਗੁਰਗੱਦੀ ਬਖਸ਼ਿਸ਼ ਕਰਨ ਉਪਰੰਤ ਬਾਬਾ ਤੇਗ ਬਹਾਦਰ ਜੀ ਨੂੰ ਹੁਕਮ ਕੀਤਾ ਕਿ ਉਹ ਆਪਣੀ ਮਾਤਾ ਨਾਨਕੀ ਜੀ ਤੇ ਮਾਤਾ ਗੁਜਰੀ ਜੀ ਦੇ ਨਾਲ ਬਾਬਾ ਬਕਾਲਾ ਜਾ ਕੇ ਰਹਿਣ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਗੁਰਗੱਦੀ ਦੇ ਬਿਰਾਜਣ ਤੋਂ ਪਹਿਲਾਂ ਲੰਮਾ ਸਮਾਂ ਭੋਰੇ ਵਿੱਚ ਰਹਿ ਕੇ ਅਕਾਲ ਪੁਰਖ ਦੀ ਆਰਾਧਨਾ ਕੀਤੀ, ਭਾਣੇ ਤੇ ਬੰਦਗੀ ਵਿੱਚ ਜੀਵਨ ਬਸਰ ਕੀਤਾ। ਇਸੇ ਸਮੇਂ ਦੌਰਾਨ ਔਰੰਗਜ਼ੇਬ ਆਪਣੇ ਪਿਤਾ ਸ਼ਾਹਜਹਾਨ ਨੂੰ ਕੈਦ ਕਰਕੇ ਹਿੰਦੁਸਤਾਨ ਦੇ ਤਖਤ ਉੱਤੇ ਕਾਬਜ਼ ਹੋ ਗਿਆ।
ਸੰਨ ਸੋਲਾਂ ਸੌ ਚੌਂਹਠ ਵਿੱਚ ਰਾਜਾ ਜੈ ਸਿੰਘ ਦੇ ਮਹਿਲ ਦਿੱਲੀ, ਜਿੱਥੇ ਅੱਜਕੱਲ ਗੁਰਦੁਆਰਾ ਸ੍ਰੀ ਬੰਗਲਾ ਸਾਹਿਬ ਸੁਸ਼ੋਭਿਤ ਹੈ, ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਜੋਤੀ ਜੋਤ ਸਮਾਉਣ ਵੇਲੇ ਸੰਕੇਤ ਕੀਤਾ ਕਿ ਹੁਣ ਅਗਲਾ ਗੁਰੂ ਬਾਬਾ ਬਕਾਲੇ। ਇਹ ਵਾਕ ਸੁਣ ਕੇ ਬਕਾਲੇ ਸ਼ਹਿਰ ਵਿੱਚ ਬਾਈ ਨਕਲੀ ਗੁਰੂ ਮੰਜੀਆਂ ਲਾ ਕੇ ਬਹਿ ਗਏ, ਜਿੱਥੇ ਭਾਈ ਮੱਖਣ ਸ਼ਾਹ ਲੁਬਾਣੇ ਨੇ ਗੁਰੂ ਜੀ ਦੀ ਪਹਿਚਾਣ ਵਾਸਤੇ ਜਦੋਂ ਸੁਖਣਾ ਦੀਆਂ ਪੰਜ ਮੋਹਰਾਂ ਅੱਗੇ ਰੱਖੀਆਂ ਤਾਂ ਸ੍ਰੀ ਗੁਰੂ ਨੇ ਹੱਸ ਕੇ ਕਿਹਾ ਕਿ ਮੱਖਣ ਸ਼ਾਹ, ਵਾਅਦਾ ਤਾਂ ਪੰਜ ਸੌ ਮੋਹਰਾਂ ਦਾ ਕੀਤਾ ਸੀ ਤੇ ਹੁਣ ਪੰਜ ਹੀ ਮੋਹਰਾਂ ਭੇਟ ਕਰ ਰਹੇ ਹਾਂ। ਇਹ ਸੁਣ ਕੇ ਭਾਈ ਮੱਖਣ ਸ਼ਾਹ ਲੁਬਾਣਾ ਚੁਬਾਰੇ ਦੀ ਛੱਤ ਤੇ ਚੜ ਗਿਆ ਤੇ ਪੱਲਾ ਫੇਰ ਕੇ ਸੰਗਤਾਂ ਨੂੰ ਆਵਾਜ਼ਾਂ ਮਾਰਨ ਲੱਗ ਪਿਆ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਸੂਰਜ, ਸੱਚ ਦਾ ਸੂਰਜ ਇੱਥੇ ਹੈ, ਆਓ ਦਰਸ਼ਨ ਕਰੋ, ਗੁਰੂ ਜੀ ਦੇ ਦਰਸ਼ਨ ਕਰੋ। ਸਾਰੀ ਲੁਕਾਈ ਖੁਸ਼ੀ ਵਿੱਚ, ਆਨੰਦ ਵਿੱਚ ਝੂਮਣ ਲੱਗ ਪਈ।
ਸਤਿਗੁਰ ਆਇਓ ਸਰਨ ਤੁਹਾਰੀ, ਸਤਿਗੁਰ ਆਇਓ ਸਰਨ ਤੁਹਾਰੀ, ਸਤਿਗੁਰ ਆਇਓ ਸਰਨ ਤੁਹਾਰੀ। ਮਿਲੈ ਸੁਖ ਨਾਮ ਹਰ ਸੋਭਾ, ਮਿਲੈ ਸੁਖ ਨਾਮ ਹਰ ਸੋਭਾ, ਚਿੰਤਾ ਲਾਏ ਹਮਾਰੀ। ਸਤਿਗੁਰ ਆਇਓ ਸਰਨ ਤੁਹਾਰੀ, ਸਤਿਗੁਰ ਆਇਓ ਸਰਨ ਤੁਹਾਰੀ।
ਅਗਸਤ ਸੋਲਾਂ ਸੌ ਚੌਂਹਠ ਸ੍ਰੀ ਗੁਰੂ ਤੇਗ ਬਹਾਦਰ ਜੀ ਗੁਰਿਆਈ ਧਾਰਨ ਕਰਨ ਉਪਰੰਤ ਬਾਬਾ ਬਕਾਲੇ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ, ਤਰਨ ਤਾਰਨ, ਗੋਇੰਦਵਾਲ, ਕਰਤਾਰਪੁਰ ਸਾਹਿਬ ਹੁੰਦੇ ਹੋਏ ਸ੍ਰੀ ਕੀਰਤਪੁਰ ਸਾਹਿਬ ਪਹੁੰਚੇ।
ਇਸੇ ਇਲਾਕੇ ਵਿੱਚ ਹੀ ਉਹਨਾਂ ਨੇ ਆਤਮਿਕ ਸ਼ਾਂਤੀ ਦੇ ਨਾਲ-ਨਾਲ ਸੰਗਤ ਦੀ ਭਲਾਈ ਦੇ ਲਈ ਨਵਾਂ ਆਧਾਰ ਸਿਰਜਣ ਦਾ ਵਿਚਾਰ ਕੀਤਾ ਤੇ ਬਿਲਾਸਪੁਰ ਦੀ ਰਾਣੀ ਕੋਲੋਂ ਮਾਖੋਵਾਲ ਪਿੰਡ ਦੀ ਜ਼ਮੀਨ ਖਰੀਦੀ ਤੇ ਮਈ ਸੋਲਾਂ ਸੌ ਪੈਂਹਠ ਦੇ ਵਿੱਚ ਗੁਰੂ ਸਾਹਿਬ ਨੇ ਇਸ ਥਾਂ ਤੇ ਇੱਕ ਨਵਾਂ ਨਗਰ ਵਸਾਉਣਾ ਸ਼ੁਰੂ ਕੀਤਾ ਤੇ ਉਸ ਦਾ ਨਾਮ ਆਪਣੀ ਮਾਤਾ ਨਾਨਕੀ ਜੀ ਦੇ ਨਾਂ ਤੇ ਰੱਖਿਆ, ਚੱਕ ਨਾਨਕੀ। ਚੱਕ ਨਾਨਕੀ ਹੌਲੀ-ਹੌਲੀ ਸਿੱਖਾਂ ਦੇ ਅਧਿਆਤਮਿਕ ਜੀਵਨ ਦਾ ਮਾਰਗਦਰਸ਼ਨ ਕਰਨ ਵਾਲਾ ਅਸਥਾਨ ਬਣ ਗਿਆ। ਇਸੇ ਦੌਰਾਨ ਗੁਰੂ ਸਾਹਿਬ ਜੀ ਨੇ ਬਾਣੀ ਰਚਨਾ ਆਰੰਭ ਕਰ ਦਿੱਤੀ। ਗੁਰੂ ਸਾਹਿਬ ਜੀ ਦੀ ਸਮੁੱਚੀ ਬਾਣੀ ਪੰਦਰਾਂ ਰਾਗਾਂ ਅਧੀਨ ਉਨਾਹਠ ਸ਼ਬਦ ਤੇ ਸਤਵੰਜਾ ਸ਼ਲੋਕਾਂ ਦੇ ਰੂਪ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ।
ਏਤੀ ਮਾਰ ਪਈ ਕੁਰਲਾਣੇ, ਤੈ ਕੀ ਦਰਦ ਨਾ ਆਇਆ, ਤੈ ਕੀ ਦਰਦ ਨਾ ਆਇਆ, ਤੈ ਕੀ ਦਰਦ ਨਾ ਆਇਆ।
ਸੰਨ ਸੋਲਾਂ ਸੌ ਪੈਂਹਠ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਮਾਲਵਾ ਖੇਤਰ ਦੇ ਸੈਫਾਬਾਦ, ਮਾਨਸਾ, ਭੀਖੀ, ਮੌੜ, ਤਲਵੰਡੀ ਸਾਬੋ, ਧਮਤਾਨ ਸਾਹਿਬ, ਜੀਂਦ ਅਤੇ ਕੈਥਲ ਆਦਿ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ, ਸੰਦੇਸ਼ ਤੇ ਪਰਉਪਕਾਰੀ ਸਿਧਾਂਤ ਦਾ ਪ੍ਰਚਾਰ ਕਰਨ ਲਈ ਗਏ।
ਮਾਨਸਾ ਖਿਆਲੇ ਆਏ ਸੀ ਬੇਟਾ।
ਸੰਨ ਸੋਲਾਂ ਸੌ ਛਿਆਹਠ ਦੇ ਵਿੱਚ ਗੁਰੂ ਸਾਹਿਬ ਨੇ ਪੂਰਬੀ ਭਾਰਤ ਦੇ ਪਟਨਾ ਵਾਲੇ ਪਾਸੇ ਦੀ ਯਾਤਰਾ ਕੀਤੀ। ਮਥੁਰਾ, ਬਰਿੰਦਾਬਨ, ਆਗਰਾ, ਪ੍ਰਯਾਗ, ਬਨਾਰਸ ਆਦਿ ਨਗਰਾਂ ਦੇ ਵਿੱਚੋਂ ਹੁੰਦੇ ਹੋਏ ਪਟਨਾ ਪਹੁੰਚੇ। ਪਟਨਾ ਸ਼ਹਿਰ ਵਿੱਚ ਸਾਲਿਸ ਰਾਏ ਜੌਹਰੀ ਦੀ ਹਵੇਲੀ ਵਿੱਚ ਆਪਣੇ ਪਰਿਵਾਰ ਦਾ ਨਿਵਾਸ ਕਰਕੇ ਗੁਰੂ ਜੀ ਨੇ ਢਾਕਾ, ਧੂਬੜੀ, ਅਸਾਮ, ਬੰਗਲਾਦੇਸ਼ ਆਦਿ ਵਿੱਚ ਚਰਨ ਪਾਏ ਤੇ ਲੁਕਾਈ ਨੂੰ ਇੱਕ ਈਸ਼ਵਰ ਯਾਨੀ ਏਕ ਪਿਤਾ ਏਕਸ ਕੇ ਹਮ ਬਾਰਿਕ ਦਾ ਸੰਦੇਸ਼ ਦਿੱਤਾ।
ਲੱਤ ਨਾਲ ਲਾ।
ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ।
ਸੰਨ ਸੋਲਾਂ ਸੌ ਸੱਤਰ ਰਾਜਾ ਰਾਮ ਸਿੰਘ, ਜਿਸ ਨੂੰ ਔਰੰਗਜ਼ੇਬ ਨੇ ਆਸਾਮ ਦੇ ਅਹੋਮ ਰਾਜਾ ਚੱਕਰਧਵਜ ਸਿੰਘ ਉਤੇ ਹਮਲਾ ਕਰਨ ਵਾਸਤੇ ਭੇਜਿਆ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਉਸ ਵੇਲੇ ਢਾਕਾ ਵਿਖੇ ਠਹਿਰੇ ਹੋਏ ਸਨ। ਉਥੋਂ ਗੁਰੂ ਜੀ ਆਸਾਮ ਪਹੁੰਚੇ ਤੇ ਅਮਨ ਸ਼ਾਂਤੀ ਕਾਇਮ ਕਰਾਉਣ ਲਈ ਦੋਹਾਂ ਰਾਜਿਆਂ ਵਿੱਚ ਸੰਧੀ ਕਰਵਾ ਦਿੱਤੀ। ਸੰਨ ਸੋਲਾਂ ਸੌ ਛਿਆਹਠ ਦੇ ਵਿੱਚ ਪਟਨਾ ਸ਼ਹਿਰ ਵਿੱਚ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਹੋਇਆ।
ਪਟਨਾ ਸ਼ਹਿਰ ਵਿਖੇ ਪਬਲੇ, ਸ਼ਹਿਰ ਵਿਖੇ ਪਬਲੇ, ਤਈ ਪ੍ਰਕਾਸ਼ ਹਮਾਰਾ ਭਇਓ। ਪਟਨਾ ਸ਼ਹਿਰ ਵਿਖੇ ਪਬਲਿਓ, ਪਟਨਾ ਸ਼ਹਿਰ ਵਿਖੇ ਪਬਲਿਓ।
ਸੰਨ ਸੋਲਾਂ ਸੌ ਸੱਤਰ ਦੇ ਵਿੱਚ ਗੁਰੂ ਸਾਹਿਬ ਵਾਪਸ ਪਟਨਾ ਹੁੰਦੇ ਹੋਏ ਚੱਕ ਨਾਨਕੀ ਪਹੁੰਚੇ ਤੇ ਲੋਕਾਂ ਨੂੰ ਭਾਈਚਾਰੇ, ਸਹਿਨਸ਼ੀਲਤਾ ਤੇ ਸੱਚ ਦੇ ਮਾਰਗ ਤੇ ਚੱਲਣ ਦਾ ਉਪਦੇਸ਼ ਦਿੱਤਾ। ਐਸੇ ਸਨ ਸ੍ਰੀ ਗੁਰੂ ਤੇਗ ਬਹਾਦਰ ਜੀ, ਮਨੁੱਖਤਾ ਦੇ ਰਾਖੇ, ਧਰਮ ਰੱਖਿਅਕ ਤੇ ਸ਼ਾਂਤੀ ਦੇ ਪ੍ਰੇਰਕ। ਉਹਨਾਂ ਦੀਆਂ ਧਰਮ ਪ੍ਰਚਾਰ ਯਾਤਰਾਵਾਂ ਕਰਕੇ ਹੱਕ ਸੱਚ ਦੀ ਆਵਾਜ਼ ਪੂਰੇ ਭਾਰਤ ਵਰਸ਼ ਵਿੱਚ ਫੈਲਣ ਲੱਗ ਪਈ। ਹਿੰਦੁਸਤਾਨ ਦੇ ਤਖਤ ਤੇ ਬੈਠੇ ਬਾਦਸ਼ਾਹ ਔਰੰਗਜ਼ੇਬ ਦੀ ਦਿਲੀ ਇੱਛਾ ਸੀ ਕਿ ਪੂਰੇ ਮੁਲਕ ਦਾ ਮਜ਼ਹਬ ਇਸਲਾਮ ਹੋਣਾ ਚਾਹੀਦਾ, ਜਿਸ ਕਰਕੇ ਉਹਨੇ ਲੁਕਾਈ ਉੱਤੇ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ। ਸਭ ਤੋਂ ਪਹਿਲਾਂ ਉਸਨੇ ਗੈਰ ਮੁਸਲਿਮ ਲੋਕਾਂ ਉੱਤੇ ਜਜ਼ੀਆ ਲਗਾਇਆ। ਹਜ਼ਾਰਾਂ ਲੋਕਾਂ ਨੂੰ ਰੋਜ਼ ਦੀਨ ਕਬੂਲਣ ਵਾਸਤੇ ਮਜਬੂਰ ਕੀਤਾ ਜਾਂਦਾ। ਜ਼ਬਰਦਸਤੀ ਜਨੇਊ ਲੁਹਾਏ ਗਏ, ਨਾ ਕਰਨ ਵਾਲੇ ਕਤਲ ਕਰ ਦਿੱਤੇ ਜਾਂਦੇ। ਇਸੇ ਦੌਰਾਨ ਉਸਨੇ ਆਪਣੇ ਸਿਪਾਹ ਸਲਾਰ ਇਫਤਿਹਾਰ ਖਾਨ ਨੂੰ ਕਸ਼ਮੀਰ ਦੇ ਇਲਾਕੇ ਵਿੱਚ ਜਬਰੀ ਧਰਮ ਤਬਦੀਲੀ ਕਰਨ ਵਾਸਤੇ ਭੇਜਿਆ। ਕਸ਼ਮੀਰੀ ਬ੍ਰਾਹਮਣ ਆਪਣਾ ਧਰਮ ਬਚਾਉਣ ਲਈ ਕਈ ਹੋਰ ਥਾਵਾਂ ਤੇ ਵੀ ਗਏ, ਪਰ ਕਿਸੇ ਨੇ ਵੀ ਉਹਨਾਂ ਦੀ ਬਾਂਹ ਨਾ ਫੜੀ। ਅਖੀਰ ਉਹਨਾਂ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਤੋਂ ਇਲਾਵਾ ਕੋਈ ਹੋਰ ਨਜ਼ਰ ਨਹੀਂ ਸੀ ਆ ਰਿਹਾ ਜੋ ਔਰੰਗਜ਼ੇਬ ਕੋਲੋਂ ਹਿੰਦੂ ਧਰਮ ਦੀ ਰੱਖਿਆ ਕਰ ਸਕਦਾ ਹੋਵੇ।
ਜਦੋਂ ਉਹ ਪੰਡਿਤ ਕਿਰਪਾ ਰਾਮ ਜੀ ਦੀ ਅਗਵਾਈ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਕੋਲ ਫਰਿਆਦ ਲੈ ਕੇ ਪਹੁੰਚੇ, ਤਾਂ ਗੁਰੂ ਜੀ ਨੇ ਉਹਨਾਂ ਦਾ ਦੁੱਖੜਾ ਸੁਣ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਿਧਾਂਤ, ਜੋ ਸਰਣ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੁੰਦਾ,
ਮੁਸ਼ਕਲ ਅਤ ਬਣੇ ਢੋਈ ਕੋਇ ਨਾ ਦੇ। ਲਾਗੂ ਹੋਏ ਦੁਸ਼ਮਣਾ ਚਿਤ ਆਵੇ ਉਸ
ਅਨੁਸਾਰ ਭਰੋਸਾ ਦਿਵਾਇਆ ਕਿ ਧਾਰਮਿਕ ਆਜ਼ਾਦੀ ਸਿਰਫ ਕੁਰਬਾਨੀ ਦੇਣ ਨਾਲ ਹੀ ਬਚੇਗੀ। ਬਾਲ ਗੋਬਿੰਦ ਜੀ ਦੇ ਕਹਿਣ ਤੇ ਗੁਰੂ ਸਾਹਿਬ ਨੇ ਬ੍ਰਾਹਮਣਾਂ ਨੂੰ ਕਿਹਾ ਕਿ ਜੇ ਮੇਰੇ ਸਿਰ ਦੇ ਨਾਲ ਧਰਮ ਦੀ ਰੱਖਿਆ ਹੋ ਸਕਦੀ ਹੈ ਤਾਂ ਮੇਰਾ ਸਿਰ ਧਰਮ ਤੋਂ ਕੁਰਬਾਨ। ਜਾਓ, ਔਰੰਗਜ਼ੇਬ ਨੂੰ ਮੇਰਾ ਸੁਨੇਹਾ ਦੇ ਦਿਓ ਕਿ ਜੇ ਗੁਰੂ ਤੇਗ ਬਹਾਦਰ ਦੀਨ ਕਬੂਲ ਕਰ ਲੈਣ ਤਾਂ ਪੂਰਾ ਹਿੰਦੁਸਤਾਨ ਇਸਲਾਮ ਕਬੂਲ ਕਰ ਲਏਗਾ। ਸ਼ਹਾਦਤ ਦਾ ਸਫ਼ਰ ਆਰੰਭ ਕਰਦੇ ਹੋਏ ਗੁਰੂ ਸਾਹਿਬ ਆਪਣੇ ਪਿਆਰਿਆਂ ਨੂੰ ਵਰਸਾਉਂਦੇ ਤੇ ਰੱਬੀ ਸੰਦੇਸ਼ ਦਿੰਦੇ ਹੋਏ ਹੌਲੀ-ਹੌਲੀ ਪੜਾਅ ਮਾਰਦੇ ਆਗਰੇ ਰਾਹੀਂ ਦਿੱਲੀ ਪਹੁੰਚੇ।
ਭੈ ਕਾਹੂ ਕੋ ਦੇਤ ਨੇ ਨਹਿ ਭੈ।
ਨਵੰਬਰ ਸੋਲਾਂ ਸੌ ਪਚੱਤਰ ਈਸਵੀ, ਵਾਕਿਆ ਸੀ ਦਿੱਲੀ ਸ਼ਹਿਰ ਦਾ, ਦਿਲ ਦਹਿਲਾ ਦੇਣ ਵਾਲਾ ਵਾਕਿਆ, ਜਦੋਂ ਗੁਰੂ ਸਾਹਿਬ ਲੁਕਾਈ ਤੇ ਜ਼ੁਲਮ ਕਰਨ ਵਾਲੇ ਸੰਸਾਰੀ ਬਾਦਸ਼ਾਹ ਦੇ ਅੱਗੇ ਦੀਵਾਰ ਬਣ ਕੇ ਖੜੇ ਹੋ ਗਏ। ਦਿੱਲੀ ਦਾ ਚਾਂਦਨੀ ਚੌਕ ਗਵਾਹ ਬਣਿਆ। ਸਭ ਤੋਂ ਪਹਿਲਾਂ ਭਾਈ ਮਤੀ ਦਾਸ ਜੀ ਨੂੰ ਜ਼ਾਲਿਮ ਨੇ ਇਸਲਾਮ ਕਬੂਲਣ ਵਾਸਤੇ ਕਿਹਾ। ਭਾਈ ਸਾਹਿਬ ਦੇ ਇਨਕਾਰ ਕਰਨ ਤੋਂ ਬਾਅਦ ਉਹਨਾਂ ਨੂੰ ਪੂਰੀ ਖਲਕਤ ਦੇ ਸਾਹਮਣੇ ਲੱਕੜ ਦੀਆਂ ਦੋ ਚਤੀਰੀਆਂ ਦੇ ਵਿੱਚ ਚੰਗੀ ਤਰ੍ਹਾਂ ਨੂੜ ਕੇ ਜ਼ਾਲਿਮਾਨਾ ਤਰੀਕੇ ਦੇ ਨਾਲ ਸਿਰ ਉੱਤੇ ਆਰਾ ਚਲਾ ਕੇ ਚੀਰਿਆ। ਪਰ ਭਾਈ ਮਤੀ ਦਾਸ ਅਡੋਲ ਜਪਜੀ ਸਾਹਿਬ ਜੀ ਦੀ ਬਾਣੀ ਨਾਲ ਜੁੜੇ ਰਹੇ। ਦਲੇਰੀ ਅਤੇ ਸ਼ਹਾਦਤ ਦਾ ਇਹ ਅਲੌਕਿਕ ਮੰਜ਼ਰ ਜਿਵੇਂ ਕਹਿ ਰਿਹਾ ਹੋਵੇ, ਗੁਰੂ ਦਾ ਪਿਆਰਾ ਏ, ਸੀਸ ਉੱਤੇ ਆਰਾ ਏ, ਕੌਤਕ ਅਵੱਲਾ ਇਹ ਕੀ ਹੋਈ ਜਾਂਦਾ ਏ, ਆਰੇ ਥੱਲੇ ਬੈਠਾ ਮਤੀ ਦਾਸ ਹੱਸੀ ਜਾਵੇ, ਆਰਾ ਖਿੱਚਦਾ ਜਲਾਦ ਵੇਖੋ ਰੋਈ ਜਾਂਦਾ ਏ।
ਫਿਰ ਉਹਨਾਂ ਮੁਤਅੱਸਬੀ ਜੱਲਾਦਾਂ ਨੇ ਇੱਕ ਹੋਰ ਵੱਡਾ ਸਾਰਾ ਦੇਗਚਾ ਮੰਗਵਾਇਆ। ਉਸ ਹੇਠਾਂ ਅੱਗ ਬਾਲ ਕੇ ਪਾਣੀ ਉਬਾਲਣਾ ਸ਼ੁਰੂ ਕੀਤਾ ਤੇ ਭਾਈ ਦਿਆਲ ਦਾਸ ਜੀ ਨੂੰ ਉਸ ਵਿੱਚ ਬੈਠਣ ਲਈ ਕਿਹਾ।
ਚੱਲਦਾ।
ਭਾਈ ਦਿਆਲ ਦਾਸ ਜੀ ਮੁਸਕਰਾਉਂਦੇ ਹੋਏ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਨਮਸਕਾਰ ਕਰ ਉਸ ਦੇਗਚੇ ਵਿੱਚ ਬੈਠ ਗਏ। ਪਹਿਲਾਂ ਉਹਨਾਂ ਦੇ ਸਰੀਰ ਉੱਤੇ ਛਾਲੇ ਪਏ, ਫਿਰ ਚਮੜੀ ਫਟਣ ਲੱਗੀ ਅਤੇ ਚਰਬੀ ਵੱਖ ਹੋਣ ਲੱਗੀ। ਅੰਤ ਉਹਨਾਂ ਦੇ ਜਿਸਮ ਦੀਆਂ ਹੱਡੀਆਂ ਵੀ ਵੱਖਰੀਆਂ ਹੋਣ ਲੱਗ ਪਈਆਂ। ਪਰ ਉਹਨਾਂ ਦੇ ਮੁਖਾਰਬਿੰਦ ਵਿੱਚੋਂ ਸੁਖਮਨੀ ਸਾਹਿਬ ਦੀ ਆਵਾਜ਼ ਪੂਰੀ ਫਿਜ਼ਾ ਵਿੱਚ ਗੂੰਜਦੀ ਰਹੀ। ਉਧਰ ਦੇਗ ਇੱਕ ਚੁੱਲ੍ਹੇ ਤੇ ਨਜ਼ਰ ਆਈ, ਵਿੱਚ ਦੇਹ ਪਈ ਕਿਸੇ ਦੀ ਜਲਦੀ ਏ। ਸ਼ੂੰ ਸ਼ੂੰ ਕਰਕੇ ਹੈ ਲਹੂ ਸੜਦਾ, ਚਿਰੜ ਚਿਰੜ ਕਰਕੇ ਚਰਬੀ ਢਲਦੀ ਏ। ਇਧਰ ਸ਼ੀਤਲ ਗੁਰਬਾਣੀ ਦੇ ਜੋਸ਼ ਅੰਦਰ ਲਹਿਰ ਨੂਰ ਦੀ ਨਾੜਾਂ ਚੋਂ ਚੱਲਦੀ ਹੈ। ਉਸ ਤੋਂ ਬਾਅਦ ਭਾਈ ਸਤੀ ਦਾਸ ਜੀ ਨੂੰ ਵੀ ਉਹਨਾਂ ਦਰਿੰਦਿਆਂ ਨੇ ਤੇਲ ਦੇ ਨਾਲ ਲਿਬੜੀ ਰੂੰ ਦੇ ਵਿੱਚ ਲਪੇਟ ਕੇ ਜਿਉਂਦਿਆਂ ਸਾੜ ਦਿੱਤਾ। ਭਾਈ ਸਤੀ ਦਾਸ ਜੀ ਵੀ ਆਪਣੇ ਭਰਾ ਭਾਈ ਮਤੀ ਦਾਸ ਵਾਂਗ ਅਡੋਲ ਸ਼ਾਂਤ ਚਿੱਤ ਖੜੇ ਬਾਣੀ ਪੜ੍ਹਦੇ ਹੋਏ ਸ਼ਹੀਦ ਹੋ ਗਏ। ਦੀਵੇ ਉੱਪਰ ਵੇਖ ਪਤੰਗਾ ਸੜਦਾ, ਦੀਵੇ ਉੱਪਰ ਵੇਖ ਪਤੰਗਾ ਸੜਦਾ, ਅੱਖਾਂ ਝੁਕਦੀਆਂ ਨੇ ਚਿੱਤ ਸਹਾਰਦਾ ਨਹੀਂ। ਬੰਦਾ ਰੱਬ ਦਾ ਉਹਨੂੰ ਮੈਂ ਕਿਵੇਂ ਆਖਾਂ, ਬੰਦਾ ਸੜੇ ਤੇ ਹੌਕਾ ਵੀ ਮਾਰਦਾ ਨਹੀਂ। ਜ਼ਾਲਮਾਂ ਦਾ ਅੰਦਰ ਵੀ ਕੰਬ ਰਿਹਾ ਸੀ ਕਿ ਕੋਈ ਮੁਰੀਦ ਆਪਣੇ ਪਿਆਰੇ ਰਹਿਬਰ ਵੱਲ ਵੇਖਦੇ ਹੋਏ ਇੰਨਾ ਅਣਮਨੁੱਖੀ ਤਸ਼ੱਦਦ ਕਿਵੇਂ ਸਹਾਰ ਸਕਦਾ ਹੈ, ਤੇ ਉਹਨਾਂ ਦਾ ਰਹਿਬਰ ਵੀ ਧਰਮ ਲਈ ਸ਼ਹੀਦ ਹੁੰਦਾ ਵੇਖ ਮੁਸਕਰਾਉਂਦਾ ਰਹੇ। ਸਾਰੀ ਖਲਕਤ ਉਹਨਾਂ ਜ਼ਾਲਮਾਂ ਨੂੰ ਬਦ ਦੁਆਵਾਂ ਦੇ ਰਹੀ ਸੀ। ਤਿੰਨਾਂ ਗੁਰਸਿੱਖਾਂ ਦੀਆਂ ਸ਼ਹੀਦੀਆਂ ਗੁਰੂ ਜੀ ਨੇ ਆਪਣੀ ਅੱਖੀਂ ਵੇਖੀਆਂ ਤੇ ਧਰਮ ਉੱਤੇ ਪਰਪੱਕ ਰਹਿਣ ਕਰਕੇ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ।
ਤਿੰਨਾਂ ਸਿੱਖਾਂ ਦੀਆਂ ਸ਼ਹੀਦੀਆਂ ਤੋਂ ਬਾਅਦ ਕਾਜ਼ੀ ਵਹਾਬੁਦੀਨ ਵੋਰਾ ਸ੍ਰੀ ਗੁਰੂ ਤੇਗ ਬਹਾਦਰ ਜੀ ਕੋਲ ਆਇਆ ਤੇ ਉਹਨਾਂ ਨੂੰ ਫਤਵਾ ਪੜ੍ਹ ਕੇ ਸੁਣਾਉਣ ਲੱਗਾ। ਕਮਾਲ ਕਰਾਮਾਤ ਜਾਂ ਦੀਨ ਇਸਲਾਮ। ਗੁਰੂ ਜੀ ਨੇ ਕਾਜ਼ੀ ਦੀਆਂ ਦੋਨਾਂ ਸ਼ਰਤਾਂ ਤੋਂ ਇਨਕਾਰ ਕਰਦੇ ਹੋਏ ਕਿਹਾ ਕਿ ਮੈਂ ਜ਼ਬਰਦਸਤੀ ਮਜ਼ਹਬ ਤਬਦੀਲ ਕਰਨ ਦੇ ਖਿਲਾਫ ਹਾਂ। ਮੈਨੂੰ ਕੋਈ ਵੀ ਮੇਰੇ ਪਰਹਿਤ, ਮਜ਼ਲੂਮਾਂ ਦੀ ਰਾਖੀ ਤੇ ਮਨੁੱਖੀ ਅਧਿਕਾਰਾਂ ਲਈ ਕੀਤੇ ਬਚਨਾਂ ਤੋਂ ਡੁਲਾ ਨਹੀਂ ਸਕਦਾ। ਕਾਜ਼ੀ ਨੇ ਝੁੰਝਲਾਉਂਦੇ ਹੋਏ ਜੱਲਾਦ ਨੂੰ ਇਸ਼ਾਰਾ ਕੀਤਾ ਤੇ ਜੱਲਾਦ ਸੈਯਦ ਜਲਾਲੁਦੀਨ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਵਿੱਤਰ ਸੀਸ ਧੜ ਨਾਲੋਂ ਵੱਖ ਕਰ ਦਿੱਤਾ। ਠੀਕਰ ਫੋਰ ਦਲੀਸ ਸਿਰ ਪ੍ਰਭਪੁਰ ਕੀਆ ਬਿਆਨ, ਤੇਗ ਬਹਾਦਰ ਸੀਕਰਿਆ ਕਰੀ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ ਜੈ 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 ਸੁਰਲੋਕ।
ਇਹ ਵਿਛੋੜਾ ਸਹਿਆ ਨਾ ਜਾਏ, ਸਤਿਗੁਰ ਮਿਲੇ ਤਾਂ ਮਿਲ।
ਜ਼ਾਲਮਾਨਾ ਹਰਕਤ ਸੀ ਜਿਸ ਨੇ ਸਾਰੀ ਖਲਕਤ ਦੇ ਨਾਲ ਨਾਲ ਜਿਵੇਂ ਆਸਮਾਨ ਤੇ ਧਰਤੀ ਦਾ ਵੀ ਸੀਨਾ ਚਾਕ ਕਰ ਦਿੱਤਾ ਹੋਵੇ। ਲੁਕਾਈ ਦੇ ਹੰਝੂ ਅਤੇ ਬਦ ਦੁਆਵਾਂ ਕਰਕੇ ਉਸ ਵੇਲੇ ਇੱਕ ਜ਼ੋਰ ਦੀ ਹਨੇਰੀ ਚੱਲੀ, ਝੱਖੜ ਆਇਆ ਤੇ ਪਹਿਲਾਂ ਮਿੱਥੀ ਕਾਰਵਾਈ ਅਨੁਸਾਰ ਭਾਈ ਲੱਖੀ ਸ਼ਾਹ ਵਣਜਾਰਾ ਆਪਣਾ ਗੱਡਾ ਲੈ ਕੇ ਚਾਂਦਨੀ ਚੌਕ ਕੋਲੋਂ ਗੁਜ਼ਰਿਆ। ਉਸਨੇ ਆਪਣੇ ਪੁੱਤਰਾਂ ਦੀ ਮਦਦ ਨਾਲ ਗੁਰੂ ਸਾਹਿਬ ਜੀ ਦਾ ਪਵਿੱਤਰ ਧੜ ਰੂੰ ਵਿੱਚ ਲਪੇਟ ਕੇ ਗੱਡੇ ਵਿੱਚ ਛੁਪਾ ਲਿਆ ਤੇ ਫਿਰ ਆਪਣੇ ਘਰ ਰਾਏ ਸਿਨਾ, ਜਿਸ ਨੂੰ ਅੱਜਕੱਲ ਸ੍ਰੀ ਰਕਾਬਗੰਜ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ, ਵਿਖੇ ਪਹੁੰਚ ਗਿਆ। ਚਲਾ ਚਲਾਈ ਹੋ ਰਹੀ ਗੜ ਗੜ ਉਖਰੇ ਮੇਘ, ਲੱਖੀ ਨਗਾਈਆ ਲੈ ਚਲੇ ਤੂੰ ਖੜਾ ਤਮਾਸ਼ਾ ਵੇਖ। ਭਾਈ ਲੱਖੀ ਸ਼ਾਹ ਜੀ ਨੇ ਆਪਣੇ ਘਰ ਵਿੱਚ ਚੰਦਨ ਦੀ ਚਿਖਾ ਚਿਣ ਕੇ ਘਰ ਨੂੰ ਹੀ ਅੱਗ ਲਗਾ ਦਿੱਤੀ ਤੇ ਗੁਰੂ ਸਾਹਿਬ ਜੀ ਦੇ ਪਵਿੱਤਰ ਧੜ ਦਾ ਸੰਸਕਾਰ ਕਰ ਦਿੱਤਾ, ਤਾਂ ਜੋ ਕਿਸੇ ਨੂੰ ਵੀ ਇਲਮ ਨਾ ਹੋ ਸਕੇ ਕਿ ਗੁਰੂ ਜੀ ਦੇ ਧੜ ਦਾ ਸੰਸਕਾਰ ਹੋ ਗਿਆ ਹੈ। ਤੇ ਦੂਸਰੇ ਪਾਸੇ ਉਸੇ ਹਨੇਰੀ ਝੱਖੜ ਵਿੱਚ ਭਾਈ ਜੈਤਾ ਜੀ, ਜੋ ਇੱਕ ਰੰਗਰੇਟਾ ਸਿੱਖ ਸਨ, ਗੁਰੂ ਸਾਹਿਬ ਦਾ ਪਵਿੱਤਰ ਸੀਸ ਸਤਕਾਰ ਸਹਿਤ ਲੈ ਕੇ ਵਾਹੋ ਦਾਹੀ ਪੰਜਾਬ ਦੇ ਰਸਤੇ ਪੈ ਗਏ।
ਪਰੇਸ਼ਾਨ ਰਹਿ ਗਏ ਕਿ ਗੁਰੂ ਜੀ ਦਾ ਧੜ ਤੇ ਉਹਨਾਂ ਦਾ ਸੀਸ ਗਾਇਬ ਕਿਵੇਂ ਹੋ ਗਏ। ਉਹਨਾਂ ਦੀ ਭਾਲ ਵਿੱਚ ਚਾਰੇ ਪਾਸੇ ਸਿਪਾਹੀ ਦੌੜਾਏ ਗਏ, ਪਰ ਉਹਨਾਂ ਦੀ ਕੋਸ਼ਿਸ਼ ਬੇਕਾਰ ਗਈ। ਭਾਈ ਜੈਤਾ ਜੀ ਪੜਾਅ ਦਰ ਪੜਾਅ ਬਾਗਪਤ, ਤਰਾਵੜੀ, ਅੰਬਾਲਾ, ਨਾਭਾ ਸਾਹਿਬ ਹੁੰਦੇ ਹੋਏ ਸ੍ਰੀ ਕੀਰਤਪੁਰ ਸਾਹਿਬ ਪਹੁੰਚ ਗਏ। ਕੀਰਤਪੁਰ ਸਾਹਿਬ ਸ੍ਰੀ ਗੁਰੂ ਗੋਬਿੰਦ ਰਾਏ ਜੀ ਨੇ ਭਾਈ ਜੈਤਾ ਜੀ ਨੂੰ ਆਪਣੀਆਂ ਬਾਹਾਂ ਵਿੱਚ ਲੈ ਕੇ ਕਿਹਾ, ਰੰਗਰੇਟਾ ਗੁਰੂ ਕਾ ਬੇਟਾ। ਸੰਗਤ ਸ਼ਬਦੀ ਜਥੇ ਦੇ ਰੂਪ ਵਿੱਚ ਵੈਰਾਗਮਈ ਕੀਰਤਨ ਕਰਦੀ ਹੋਈ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਪਵਿੱਤਰ ਸੀਸ ਸ੍ਰੀ ਕੀਰਤਪੁਰ ਸਾਹਿਬ ਤੋਂ ਸ੍ਰੀ ਅਨੰਦਪੁਰ ਸਾਹਿਬ ਲੈ ਆਏ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।